ਕੁਛ ਕਰੀਏ, ਕੁਛ ਕਰੀਏ, ਨਸ ਨਸ ਮੇਰੀ ਖੋਲੇ, ਹਾਏ ਕੁਛ ਕਰੀਏ। ਕੁਛ ਕਰੀਏ, ਕੁਛ ਕਰੀਏ, ਬਸ ਬਸ ਬੜਾ ਬੋਲੇ, ਅਬ ਕੁਛ ਕਰੀਏ। ਓ ਕੋਈ ਤੋ ਚੱਲ ਜ਼ਿੱਦ ਫੜੀਏ, ਡੂਬੇ ਤਰੀਏ ਜਾਂ ਮਰੀਏ, ਹਾਏ ਕੋਈ ਤੋ ਚੱਲ ਜ਼ਿੱਦ ਫੜੀਏ, ਡੂਬੇ ਤਰੀਏ ਜਾਂ ਮਰੀਏ। ਚੱਕ ਦੇ ਹੋ ਚੱਕ ਦੇ ਇੰਡੀਆ, ਚੱਕ ਦੇ ਹੋ ਚੱਕ ਦੇ ਇੰਡੀਆ, ਚੱਕ ਦੇ ਹੋ ਚੱਕ ਦੇ ਇੰਡੀਆ, ਚੱਕ ਦੇ ਹੋ ਚੱਕ ਦੇ ਇੰਡੀਆ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਦਾ ਗਾਂਧੀ ਜਯੰਤੀ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਬੜਾ ਹੀ ਸ਼ੁਭ ਦਿਹਾੜਾ ਹੈ। ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਹੈ। ਅੱਜ ਸਾਰਾ ਦੇਸ਼ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਦੇਸ਼ 'ਚ ਅੱਜ ਦਸ ਸਾਲ ਪਹਿਲਾਂ ਜਿਹੜਾ ਸਵੱਛਤਾ ਦਾ ਇੱਕ ਨਾਅਰਾ ਉਹਨਾਂ ਨੇ ਦਿੱਤਾ ਸੀ, ਅਸ ਅੱਜ ਉਸ ਨਾਅਰੇ ਦੇ ਉੱਤੇ ਅਮਲ ਕਰਦਿਆਂ ਹੋਇਆਂ ਦਸ ਸਾਲ ਹੋ ਗਏ ਨੇ। ਨਗਰ ਨਿਗਮ ਅੰਮ੍ਰਿਤਸਰ ਨੇ ਵੀ ਆਪਣੇ ਪੱਧਰ ਤੇ, ਅੰਮ੍ਰਿਤਸਰ ਦੇ ਸਾਰੇ ਕਰਮਚਾਰੀ, ਅਧਿਕਾਰੀ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਕਮਿਟਡ ਨੇ, ਪੂਰੀ ਤਰ੍ਹਾਂ ਨਾਲ ਵਚਨਬੱਧ ਨੇ। ਕਈ ਜਗ੍ਹਾ ਤੇ ਸਾਡੇ ਕੁਝ ਕਮੀਆਂ ਜ਼ਰੂਰ ਹੈਗੀਆਂ ਨੇ, ਸਾਨੂੰ ਪਤਾ, ਉਸ ਕਮੀਆਂ ਦਾ ਪਤਾ, ਅਸੀਂ ਦੂਰ ਕਰਨ ਵਾਸਤੇ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਸਾਰੇ ਹੀ ਸਾਡੇ ਅਧਿਕਾਰੀ ਵੀ ਉੱਤੋਂ ਤੱਕ, ਪੰਜਾਬ ਲੈਵਲ ਤੱਕ ਸਾਰੇ ਇਸ ਕਮੀਆਂ ਨੂੰ ਦੂਰ ਕਰਨ ਲਈ ਲਗਾ ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਬਾਵਜੂਦ ਉਹਨਾਂ ਕਮੀਆਂ ਦੇ ਮੈਨੂੰ ਮਾਣ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਜਿੰਨੇ ਵੀ ਸਫਾਈ ਸੇਵਕ ਨੇ, ਜਿੰਨੇ ਵੀ ਸਾਡੇ ਹੈਲਥ ਟੀਮ ਦੇ ਮੈਂਬਰ ਸਾਹਿਬਾਨ ਨੇ, ਚਾਹੇ ਉਹ ਸੈਨੇਟਰੀ ਇੰਸਪੈਕਟਰ ਨੇ, ਚਾਹੇ ਚੀਫ ਸੈਨੇਟਰੀ ਇੰਸਪੈਕਟਰ ਨੇ, ਸਾਡੇ ਕਮਿਊਨਿਟੀ ਫੈਸਿਲਿਟੇਟਰਸ ਨੇ, ਮੋਟੀਵੇਟਰਸ ਨੇ, ਸੈਨੇਟਰੀ ਸੁਪਰਵਾਈਜ਼ਰਸ ਨੇ, ਸਭ ਨੇ ਪੂਰੀ ਤਨਦੇਹੀ ਨਾਲ ਪਿਛਲੇ ਬਹੁਤ ਸਮੇਂ ਤੋਂ ਉਹ ਕੰਮ ਸੰਭਾਲਿਆ ਹੋਇਆ ਹੈ ਸ਼ਹਿਰ ਨੂੰ ਸਾਫ਼ ਕਰਨ ਦਾ ਔਰ ਸ਼ਹਿਰ ਨੂੰ ਸਾਫ਼ ਰੱਖਣ ਦਾ। ਇਸ ਮੌਕੇ ਤੇ ਮੈਂ ਫੇਰ ਇੱਕ ਵਾਰੀ ਲੋਕਾਂ ਨਾਲ ਸਹਿਯੋਗ ਦੀ ਅਪੀਲ ਕਰਦਾ, ਨਗਰ ਨਿਗਮ ਅੰਮ੍ਰਿਤਸਰ ਨੂੰ ਇੱਕ ਵਾਰੀ ਸਾਫ਼ ਕਰ ਸਕਦਾ ਹੈ, ਲੇਕਿਨ ਸ਼ਹਿਰ ਨੂੰ ਸਾਫ਼ ਰੱਖਣਾ ਸ਼ਹਿਰ ਦੇ ਵਸਨੀਕਾਂ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ। ਤਾਂ ਆਓ ਰਲ ਮਿਲ ਕੇ ਸਾਰੇ ਇਸ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ। ਗੁਰੂ ਰਾਮਦਾਸ ਦੀ ਇਸ ਨਗਰੀ ਨੂੰ, ਅਸੀਂ ਪਵਿੱਤਰ ਨਗਰੀ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਈਏ। ਧੰਨਵਾਦ।
Thank you.